ਵਾਹ ਪੰਜਾਬ ਦੀ ਇਹ ਸ਼ੇਰ ਬੱਚੀ ਅੱਜ ਚੰਡੀਗੜ੍ਹ 에어ਪੋਰਟ ਦੇ ਉਤੇ ਤੂੰ ਅੱਜ ਇਤਿਹਾਸ ਸਿਰਜ ਦਿੱਤਾ ਅੱਜ ਦੱਸ ਦਿੱਤਾ ਵੀ ਪੰਜਾਬ ਦੀਆਂ ਥੀਆਂ ਦੇ ਖੂਨ ਦੇ ਵਿੱਚ ਅਜੇ ਵੀ ਅਣਖ ਤੇ ਗੈਰਤ ਬਾਕੀ ਹੈ ਸੋਸ਼ਲ ਮੀਡੀਆ ਤੇ ਨੱਚਣ ਵਾਲਿਆਂ ਨੂੰ ਬਥੇਰਾ ਸਪੋਰਟ ਕਰਦੇ ਜੇ ਅੱਜ ਵੇਖਦੇ ਆ ਇਸ ਪੰਜਾਬ ਦੀ ਧੀ ਗਲਵਿੰਦਰਪੁਰ ਦੇ ਹੱਕ ਵਿੱਚ ਕੌਣ-ਕੌਣ ਖੜਾ ਹੁੰਦਾ ਏ ਇੱਕ ਪਾਸੇ ਉਹ ਕੰਗਣਾ ਰਣੌਤ ਜਿਹਨੇ ਪੰਜਾਬ ਨੂੰ ਕਦੇ ਉੜਦਾ ਪੰਜਾਬ ਦੱਸਦੀ ਹੈ ਉਹ ਕੰਗਣਾ ਰਣੌਤ ਡੈਨ ਜਿਹੜੀ ਕਰੇ ਪੰਜਾਬ ਨੂੰ ਅੱਤਵਾਦੀ ਦੱਸਦੀ ਹੈ ਜਿਹੜੇ ਪੰਜਾਬ ਦੇ ਸਿੱਖਾਂ ਬਾਰੇ ਜ਼ਹਿਰ ਉਗਲਦੀ ਰਹਿੰਦੀ ਹੈ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਪੰਜਾਬ ਦੇ ਕਿਸਾਨਾਂ ਬਾਰੇ ਮੰਦਾਬੋਲ ਬੋਲਦੀ ਹੈ ਜਿਹੜੇ ਇਸ ਧਰਤੀ ਤੇ ਵੱਸਣ ਵਾਲੀਆਂ ਮਾਮਾ ਉਹ ਵੇਲਾ ਜੇਸਵੇਂ ਕਿਸਾਨੀ ਮੋਰਚਾ ਲੱਗਾ ਸੀ ਸਾਡੀਆਂ ਮਾਮਾ ਮੋਰਚੇ ਦੇ ਵਿੱਚ ਬੈਠੀਆਂ ਸੀ ਜਾ ਕੇ ਤੇ ਇਸ ਕੰਗਣਾ ਰਣੌਤ ਨੇ ਇੱਕ ਵਿਵਾਦਿਤ ਬਿਆਨ ਦਿੱਤਾ ਸੀ ਵੀ ਇਹ ਜਿਹੜੀਆਂ ਬੀਬੀਆਂ ਬੈਠੀਆਂ ਨੇ ਇਹ 100-100 ਰੁਪਏ ਦਿਹਾੜੀ ਤੇ ਬੈਠੀਆਂ ਨੇ ਅੱਜ ਭੈਣ ਕਲਵਿੰਦਰ ਕਰਨੇ ਦੱਸ ਦਿੱਤਾ ਵੀ ਉਹ 100-100 ਰੁਪਏ ਦਿਹਾੜੀ ਤੇ ਨਹੀਂ ਸੀ ਬੈਠੀਆਂ ਉਹਨਾਂ ਵਿੱਚ ਮੇਰੀ ਮਾਂ ਬੈਠੀ ਸੀ ਉਹ ਸਨ ਮਾਂ ਦੀ ਇੱਜ਼ਤ ਹੀ ਨਾ ਦੱਸ ਦਿੱਤਾ ਵੀ ਇਹ ਸੋ ਪੰਜਾਬ ਦੀ ਧਰਤੀ ਦੇ ਪੈਦਾ ਹੋਈਆਂ ਉਹ ਮਾਮਾ ਜਿਹੜੇ ਕਿਸਾਨੀ ਮੋਰਚੇ ਵਿੱਚ ਬੈਠੀਆਂ ਸੀ ਇਹ ਮਾਈ ਭਾਗੋ ਦੀਆਂ ਵਾਰਸਾ ਨੇ ਇਹ ਮਾਂ ਕਿਆ ਕਰਦੀਆਂ ਚਾਹੀਆਂ ਨੇ ਇਹ ਉਹ ਮਾਮਾ ਨੇ ਜਿਨ੍ਹਾਂ ਨੇ ਮੀਨ ਮੰਨੂ ਦੀ ਜੇਲ੍ਹ ਦੇ ਵਿੱਚ ਖੰਨੀ ਖੰਨੀ ਤੇ ਗੁਜ਼ਾਰਾ ਕਰਕੇ ਕਿਆ ਸੀ ਮੰਨੂ ਸਾਡੀ ਲਾਤਰੀ ਅਸੀਂ ਮੰਨੂ ਦੇ ਸੋਏ ਮੰਨੂ ਜੋ ਜੋ ਸਾਨੂੰ ਵੜਦਾ ਅਸੀਂ ਧੂਣ ਸਵਾਏ ਹੋਏ ਸੁਣਿਆ ਸੀ ਮੰਤਰੀ ਬਣਨ ਤੇ ਗੱਲਾਂ ਵਿੱਚ ਫੁੱਲਾਂ ਦੇ ਹਾਰ ਪੈਂਦੇ ਨੇ ਆਪੀਂ ਵੀ ਵਾਰੀ ਇਤਿਹਾਸ ਅਨੱਚਾ ਵੀ ਮੰਤਰੀ ਬਣਨ ਤੇ ਚਪੇੜਾ ਦਾ ਹਾਰ ਮਿਲਦਾ ਹੈ ਸਲਮਾਨ ਮਿਲਦਾ ਹੈ ਤੁਸੀਂ ਦੱਸ ਦਿਤਾ ਪੰਜਾਬੀਓ ਵੀ ਅਜੇ ਵੀ ਅਜੇ ਵੀ ਪੰਜਾਬ ਦੇ ਵਿੱਚ ਅਣਖ ਦੇ ਗੈਰਤ ਵਾਲੀਆਂ ਧੀਆਂ ਪੈਣਾ ਜਿਉਂਦੀਆਂ ਨੇ ਅਸੀਂ ਇਸ ਭੈਣ ਦੇ ਉੱਤੇ ਮਾਣ ਕਰਦੇ ਹਾਂ ਸਾਨੂੰ ਮਾਣ ਹੈ ਆਪਣੀ ਭੈਣ ਉੱਤੇ ਇਸ ਵੀਡੀਓ ਨੂੰ ਸਾਡੀ ਇਸ ਭੈਣ ਤੱਕ ਜਰੂਰ ਪਹੁੰਚਾ ਦਿਓ ਭੈਣ ਕੁਲਵਿੰਦਰ ਕੌਰ ਇਹ ਤੇਰੀ ਛੋਟੀ ਭੈਣ ਬਿਆਨ ਕਰ ਤੇਰੇ ਨਾਲ ਖੜੀ ਹੈ ਤੇਰੀ ਭੈਣ ਦਾ ਨੰਬਰ ਹੈ 797236881 7973368811 ਤੇ ਮੇਰੀ ਭੈਣ ਤੇਰੇ ਨਾਲ ਤੇਰੀ ਛੋਟੀ ਭੈਣ ਖੜੀ ਐ ਤੇ ਜਿੱਥੇ ਮਰਜ਼ੀ ਲੋੜ ਹੋਵੇ ਤੈਨੂੰ ਆਪਣੀ ਭੈਣ ਦੀ ਜਿੱਦਾਂ ਮਰਜ਼ੀ ਆਪਣੀ ਭੈਣ ਨੂੰ ਯਾਦ ਕਰੀ ਤੇ ਦੂਸਰੀ ਬੇਨਤੀ ਮੈਂ ਪੰਜਾਬ ਦੇ ਕਿਸਾਨਾਂ ਦੀਆਂ ਜਥੇਬੰਦੀਆਂ ਦੇ ਚਰਨਾਂ ਵਿੱਚ ਕਰਨਾ ਚਾਹੁੰਦੀ ਆ ਅੱਜ ਉਸ ਭੈਣ ਨੇ ਦੁਬਾਰਾ ਦੁਬਾਰਾ ਤੁਹਾਡੀ ਅਣਖ ਤੇ ਗੈਰਤ ਦੀ ਗੱਲ ਕਰ ਦਿੱਤੀ ਚੰਡੀਗੜ੍ਹ 에어ਪੋਰਟ ਤੇ ਤੇ ਆਪਾਂ ਆਪਣੀ ਭੈਣ ਦੀ ਪੱჭਨੀ ਜੇ ਲੱਗਣ ਦੇਣੀ ਅੱਜ ਸਮਝੇ ਉਸ ਆਲ ਕੜੰਦਾ ਕਿਉਂਕਿ ਉਸ ਦੇ ਭੈਣ ਨੂੰ ਉਹਨਾਂ ਨੇ ਉਸੇ ਵੇਲੇ ਸਸਪੈਂਡ ਦਾ ਕਾਰੀ ਦੇਣਾ ਹੈ ਤੇ ਅਸੀਂ ਆਪਣੀ ਭੈਣ ਨੂੰ ਮਾਨ ਸਨਮਾਨ ਦੇ ਕੇ ਨਵਾਜਣਾ ਹੈ ਅਸੀਂ ਨੱਚਣ ਗਾਉਣ ਵਾਲਿਆਂ ਦੇ ਪਿੱਛੇ ਤਾਂ ਬਜ਼ੇਰਾ ਭੱਜਦੇ ਆ ਬਜ਼ੇਰੀ ਉਹਨਾਂ ਨੂੰ ਸਪੋਰਟ ਕਰਦੇ ਆ ਅੱਜ ਸਾਡੀ ਅਣਖੀ ਧੀ ਦੇ ਪਿੱਛੇ ਸਪੋਰਟ ਕਰਨ ਤੇ ਖੜਨ ਦੀ ਲੋੜ ਹੈ ਸਾਰਿਆਂ ਹੀ ਭੈਣਾ ਭਰਾਵਾਂ ਤੇ ਸੰਤ ਦੇ ਚਰਨ ਵਿੱਚ ਬੇਨਤੀ ਹੈ ਵੀ ਆਪਾਂ ਭੈਣ ਕੁਲਵਿੰਦਰ ਕੌਰ ਦਾ ਵੱਧ ਤੋਂ ਵੱਧ ਚੜ੍ਹਦੀ ਕਲਾ ਦੇ ਨਾਲ ਸਾਥ ਦੇਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ